Khabar ਸੰਗਰੂਰ ਤੋਂ ਹੈ, ਜਿੱਥੇ ਦੀ ਇੱਕ ਥੋਕ ਦੀ ਦੁਕਾਨ ਵਿੱਚ ਦਿਨ ਦਿਹਾੜੇ ਚੋਰਾਂ ਵੱਲੋਂ ਸੱਠ ਹਜ਼ਾਰ ਰੁਪਏ ਉਡਾ ਲਏ ਗਏ ਹਨ। ਚੋਰ ਵੱਲੋਂ ਚੋਰੀ ਉਸ ਸਮੇਂ ਕੀਤੀ ਗਈ ਜਦੋਂ ਦੁਕਾਨਦਾਰ ਦੁਪਹਿਰ ਸਮੇਂ ਘਰ ਵਿੱਚ ਖਾਣਾ ਖਾਣ ਗਿਆ ਹੋਇਆ ਸੀ। ਚੋਰੀ ਦੀ ਇਹ ਸਾਰੀ ਘਟਨਾ CCTV ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਤੁਸੀਂ ਵੀ ਦੇਖੋ ਇਹ ਸਾਰੀ ਘਟਨਾ।
ਅ, ਅੱਜ ਤਕਰੀਬਨ ਦੁਪਹਿਰ ਕੁ- ਅ, ਦੇ ਤਕਰੀਬਨ ਦੋ ਵੱਜ ਕੇ ਤੀਹ ਪੈਂਤੀ ਮਿੰਟ 'ਤੇ ਮੈਂ ਲੰਚ ਕਰਨ ਗਿਆ ਸੀਗਾ ਅਤੇ ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਦੇ ਦਰਮਿਆਨ ਇੱਕ ਅਣਪਛਾਤਾ ਬੰਦਾ ਜਿਹੜਾ ਸਾਡੀ ਦੁਕਾਨ 'ਤੇ ਆ ਕੇ ਪੇਚਕਸ ਦੇ ਨਾਲ ਤਾਲਾ ਤੋੜ ਕੇ, ਸ਼ੀਸ਼ੇ ਵਾਲਾ ਤਾਲਾ ਤੋੜ ਕੇ ਅੰਦਰੋਂ ਆ ਕੇ ਕੈਸ਼ ਦੀ ਚੋਰੀ ਕਰ ਗਏ।
ਸਰ, ਕਿੰਨੀ ਕੁ ਅਮਾਉਂਟ ਸੀ ਜਿਹੜੀ ਚੋਰੀ?
ਤਕਰੀਬਨ ਇਹ ਕੈਸ਼ ਸੱਠ ਹਜ਼ਾਰ ਦੇ ਕਰੀਬ ਸੀ।
ਕੀ ਇਸ ਦੀ ਕੋਈ CCTV ਵੀ ਆਈ ਸਾਹਮਣੇ?
CCTV ਸਾਡੇ ਕੈਮਰੇ ਲੱਗੇ ਹੋਏ ਨੇ ਸਾਰੇ, ਮਤਲਬ ਤਕਰੀਬਨ ਅ, ਦੋ ਤਿੰਨ ਕੈਮਰੇ ਦੇ ਵਿੱਚ ਉਹਦੀ ਆ ਰਹੀ ਹੈ ਤਸਵੀਰ, ਫੋਟੋ ਪੂਰੀ, ਪਰ ਅ, ਮੂੰਹ ਦੇ ਉੱਤੇ ਰੁਮਾਲ ਵਗੈਰਾ ਪਾਣ ਪਾੜੇ ਹੋਣ ਕਰਕੇ ਉਹਦੀ ਫੋਟੋ ਨਹੀਂ ਆ ਰਹੀ ਕਲੀਅਰ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਸੀਐਮ ਸਿਟੀ ਹੈ ਪਰ ਅਜਿਹੀਆਂ ਘਟਨਾ?
ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਜੀ ਇਸ ਚੀਜ਼ ਨੂੰ ਗੌਰ ਕਰਨਾ ਚਾਹੀਦਾ। ਵਪਾਰੀ ਬੰਦਾ ਤਾਂ ਸੇਫ ਹੀ ਨਹੀਂ ਹੈਗਾ ਜੀ। ਦੇਖੋ, ਦਿਨ ਦਿਹਾੜੇ ਇਹ ਕੰਮ ਹੋ ਰਹੇ, ਫਿਰ ਤਾਂ ਅਸੀਂ ਬਿਲਕੁਲ ਸੇਫ ਨਹੀਂ ਹੈਗੇ, ਅਸੀਂ ਤਾਂ ਕੰਮ ਵੀ ਨਹੀਂ ਕਰ ਸਕਦੇ। ਮਤਲਬ ਪ੍ਰਸ਼ਾਸਨ ਨੂੰ ਚਾਹੀਦਾ ਕਿ ਆਪਣਾ ਪੂਰੀ ਗੌਰ ਰੱਖੇ। ਪ੍ਰਸ਼ਾਸਨ ਤੋਂ ਹੀ ਮੰਗ ਹੈ ਆਪਣੀ ਵੀ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਸਹੀ ਕੀਤਾ ਜਾਵੇ।
ਬੇਖੌਫ ਲੁਟੇਰੇ ਸ਼ਹਿਰ ਦੇ ਵਿੱਚ ਘੁੰਮ ਰਹੇ ਨੇ। ਪ੍ਰਸ਼ਾਸਨ ਬੇਸ਼ੱਕ ਉਹਨਾਂ ਨੂੰ ਪਕੜਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਪਰ ਲੁਟੇਰਿਆਂ ਦੀ ਫਿਰ ਵੀ ਹੱਦ ਬਹੁਤ ਜ਼ਿਆਦਾ ਵਧੀ ਹੋਈ ਹੈ। ਅੱਜ ਦਿਨ ਦਿਹਾੜੇ ਦੋ ਵੱਜ ਕੇ ਤੀਹ ਮਿੰਟ ਦੇ ਕਰੀਬ, ਦੋ ਸਵਾ ਦੋ ਵਜੇ ਤਕਰੀਬਨ, ਓਮ ਪ੍ਰਕਾਸ਼ ਰਕੇਸ਼ ਕੁਮਾਰ ਦੀ ਦੁਕਾਨ ਤੋਂ ਮਾਲਕ ਆਪਣਾ ਘਰੇ ਲੰਚ ਕਰਨ ਵਾਸਤੇ ਗਏ ਨੇ। ਅਰੇ ਉਸ ਤੋਂ ਦਸ ਪੰਦਰਾਂ ਮਿੰਟ ਬਾਅਦ ਹੀ ਦੁਕਾਨ ਦੇ ਉੱਪਰ ਮੂੰਹ ਲਪੇਟ ਕੇ ਇੱਕ ਬੰਦਾ ਸ਼ੀਸ਼ੇ ਵਾਲਾ ਗੇਟ ਤੋੜ ਕੇ ਅੰਦਰ ਵੜ ਕੇ ਸੱਠ ਹਜ਼ਾਰ ਰੁਪਈਆ ਲੈ ਕੇ ਰਫੂ ਚੱਕਰ ਹੋਇਆ, ਜਿਹਦੇ ਮੋਟਰਸਾਈਕਲ ਤੇ ਕੋਈ ਨੰਬਰ ਨਹੀਂ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਲੁਟੇਰਿਆਂ ਨੂੰ ਫੜ ਕੇ ਸ਼ਹਿਰ ਦੇ ਵਿੱਚ ਚੰਗੀ ਤੋਂ ਚੰਗੀ ਸਜ਼ਾ ਮਿਲੇ ਔਰ ਜਿਹੜੇ ਮੋਟਰਸਾਈਕਲਾਂ ਦੇ ਨੰਬਰ ਨਹੀਂ ਹੈ, ਇਹਨਾਂ ਨੂੰ ਮੋਟਰਸਾਈਕਲਾਂ ਨੂੰ ਫੜ ਕੇ ਇਹਨਾਂ ਨੂੰ ਬੰਦ ਕਰ ਦਿਓ, ਸੀਲ ਕੀਤਾ ਜਾਣ, ਤਾਂ ਜੋ ਇਹੋ ਜਿਹੇ ਲੁਟੇਰੇ ਇਹੋ ਜਿਹੀ ਅਹ, ਵਾਰਦਾਤ ਕਰਨ ਦੇ ਵਿੱਚ ਕਾਮਯਾਬ ਨਾ ਹੋ ਸਕਣ।
ਅਹ ਗੋਇਲ ਸਾਹਿਬ, ਕੀ ਪ- ਪੁਲਿਸ ਪ੍ਰਸ਼ਾਸਨ ਆਇਆ ਇੱਥੇ ਕੀ?
ਪੁਲਿਸ ਪ੍ਰਸ਼ਾਸਨ ਆਇਆ, ਮੁਸਤੈਦੀ ਨਾਲ ਆਪਣੇ ਕੰਮ ਦੇ ਉੱਪਰ ਜੁਟਿਆ ਹੋਇਆ ਹੈ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਅਮਰੀਕ ਸਿੰਘ ਜੀ ਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਜਦੋਂ ਉਹਨਾਂ ਨੂੰ ਰਿਪੋਰਟ ਕੀਤੀ ਹੈ, ਆ ਕੇ ਚੈਕਿੰਗ ਕੀਤੀ ਹੈ। ਔਰ ਮੈਂ ਹੁਣ ਤੱਕ ਦੇਖ ਰਿਹਾ ਵੀ ਉਹਨਾਂ ਨੇ ਤਿੰਨ ਚਾਰ ਥਾਵਾਂ ਤੇ ਮੇਰੇ ਸਾਹਮਣੇ ਕੈਮਰਿਆਂ ਨੂੰ ਖੰਗਾਲੀ ਕਰ ਰਹੇ ਨੇ। ਹੋ ਸਕਦਾ ਹੈ ਵੀ ਲੁਟੇਰਾ ਛੇਤੀ ਤੋਂ ਛੇਤੀ ਪਕੜਿਆ ਜਾਵੇਗਾ।